ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ Aapnirasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਫੁੱਲ ਪਤਾਸਿਆਂ ਦੀ ਇੱਕ ਰੈਸਪੀ, ਜਿਹਨੂੰ ਅਸੀਂ ਨਾਮ ਦਿੱਤਾ ਏ ਮਖਾਣਾ ਕੈਂਡੀ। ਠੀਕ ਹੈ ਜੀ, ਇਹ ਬਹੁਤ ਜ਼ਿਆਦਾ ਵਧੀਆ ਚੀਜ਼ ਹੁੰਦੀ ਹੈ ਸਰੀਰ ਵਾਸਤੇ, ਖਾਣ ਵਾਸਤੇ। ਇਹ ਚਲੋ ਅੱਗੇ ਤੁਹਾਨੂੰ ਬਣਾਉਣੀ ਦੱਸਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਲੈ ਲਏ ਤੇ ਆਪਾਂ ਇੱਧਰ ਲਿੱਤਾ ਜੀ ਗੁੜ। ਗੁੜ ਨੂੰ ਆਪਾਂ ਪਹਿਲਾਂ ਕੁੱਟ ਲਈਏ। ਠੀਕ ਹੈ ਜੀ, ਗੁੜ ਨੂੰ ਆਪਾਂ ਹੁਣ ਇਹਨੂੰ ਕੁੱਟ ਲੈਣਾ। ਠੀਕ ਹੈ, ਲਿਫਾਫੇ ਦੇ ਵਿੱਚ ਪਾ ਕੇ ਕੁੱਟ ਲਓ, ਪੋਣੇ ਦੇ ਵਿੱਚ ਪਾ ਕੇ ਕੁੱਟ ਲਓ। ਤੇ ਜਿਹੜੇ ਫੁੱਲ ਪਤਾਸੇ ਨੇ ਉਹਨਾਂ ਨੂੰ ਆਪਾਂ ਕੜਾਹੀ ਦੇ ਵਿੱਚ ਪਹਿਲਾਂ ਰੋਸਟ ਕਰਾਂਗੇ। ਆਓ ਨਾਲ ਦੀ ਨਾਲ ਆਪਾਂ ਰੋਸਟ ਕਰਦੇ ਹਾਂ, ਇਧਰੋਂ ਆਪਾਂ ਗੁੜ ਕੁੱਟਾਂਗੇ। ਹਾਂਜੀ, ਹੁਣ ਆਪਾਂ ਕੜਾਹੀ ਦੇ ਵਿੱਚ ਫੁੱਲ ਪਤਾਸੇ ਪਾ ਲਏ। ਠੀਕ ਹੈ, ਆਪਾਂ ਇਹਨੂੰ ਉਦੋਂ ਤੱਕ ਗਰਮ ਕਰਨਾ ਜਦ ਤੱਕ ਇਹ ਚੰਗੀ ਤਰ੍ਹਾਂ ਕਰੰਚੀ ਨਹੀਂ ਹੋ ਜਾਂਦੇ, ਰੋਸਟ ਨਹੀਂ ਹੋ ਜਾਂਦੇ। ਠੀਕ ਹੈ ਜੀ, ਇਹਨੂੰ ਆਪਾਂ ਫੁੱਲ ਗੈਸ ਤੇ ਹੀ ਕਰਨਾ, ਸਿਮ ਤੇ ਨਹੀਂ ਕਰਨਾ ਹੈਗਾ। ਇਹਨੂੰ ਫੁੱਲ ਗੈਸ ਤੇ ਆਪਾਂ ਰੋਸਟ ਚੰਗੀ ਤਰ੍ਹਾਂ ਕਰ ਲੈਣਾ, ਹਿਲਾਉਂਦੇ ਰਹਿਣਾ, ਇਹ ਨਹੀਂ ਹੈਗਾ ਵੀ ਤੁਸੀਂ ਛੱਡ ਦੇਣਾ, ਇਹਨੂੰ ਹਿਲਾਉਂਦੇ ਰਹਿਣਾ। ਠੀਕ ਹੈ ਜੀ। ਹਾਂਜੀ, ਮਖਾਣੇ ਆ ਦੇਖੋ ਜਿਹੜੇ ਉਹ ਆਪਣੇ ਰੋਸਟ ਕਰ ਲਏ ਆਪਾਂ। ਠੀਕ ਹੈ, ਆਪਾਂ ਇਹ ਚੈੱਕ ਕਰਨੇ ਨੇ ਐਵੇਂ। ਠੀਕ ਹੈ ਜੀ, ਇਹਨੂੰ ਚੱਕਿਆ, ਇਹ ਆਪਣੇ ਹੱਥ ਦੇ ਵਿੱਚ ਨਾ ਐਵੇਂ ਬਿਲਕੁਲ ਹੋਣਾ ਚਾਹੀਦਾ ਕਰੰਚ ਇਹਦਾ। ਠੀਕ ਹੈ, ਇਹ ਬਿਲਕੁਲ ਭੁਰ ਗਿਆ ਨਾ ਆਪਣੇ ਹੱਥ ਦੇ ਵਿੱਚ, ਸਮਝ ਲਓ ਤਾਂ ਇਹ ਆਪਣੇ ਕਰੰਚੀ ਹੋ ਚੁੱਕੇ ਨੇ ਜਿਵੇਂ ਦੇ ਆਪਾਂ ਨੂੰ ਚਾਹੀਦੇ ਨੇ। ਠੀਕ ਹੈ, ਹੁਣ ਆਪਾਂ ਇਹਨਾਂ ਨੂੰ ਕੱਢਾਂਗੇ ਇੱਕ ਥਾਲ ਦੇ ਵਿੱਚ। ਥਾਲ ਦੇ ਵਿੱਚ ਕੱਢ ਕੇ ਗੈਸ ਨੂੰ ਆਪਾਂ ਇੱਥੇ ਆਫ ਕਰ ਲਾਂਗੇ ਪਹਿਲਾਂ ਇੱਕ ਵਾਰੀ। ਆਪਾਂ ਗੈਸ ਔਨ ਕਰ ਲਿਆ। ਠੀਕ ਹੈ, ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਗੁੜ। ਠੀਕ ਹੈ ਜੀ, ਗੁੜ ਆਪਾਂ ਜਿਹੜਾ ਕੁੱਟ ਲਿਆ ਸੀਗਾ ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਪਾਣੀ, ਤਾਂ ਕਿ ਜਿਹੜਾ ਗੁੜ ਆ ਨਾ ਉਹ ਆਪਣਾ ਚੀੜਾ ਨਾ ਹੋ ਜਾਵੇ। ਪਾਣੀ ਆਪਾਂ ਤਾਰ ਕੇ ਪਾਉਂਦੇ ਹੁੰਦੇ ਆ। ਗੁੜ ਨੂੰ ਆਪਾਂ ਬਿਲਕੁਲ ਮੈਲਟ ਕਰ ਲੈਣਾ। ਠੀਕ ਹੈ ਜੀ, ਇਹਨੂੰ ਮੈਲਟ ਕਰਕੇ ਇਹਦੀ ਪੂਰੀ ਮਤਲਬ ਵੀ ਐਨ ਪੂਰਾ ਸਮੂਥ ਜਿਵੇਂ ਪੇਸਟ ਜਿਹਾ ਹੁੰਦਾ ਨਾ, ਉਵੇਂ ਦਾ ਬਣਾ ਲੈਣਾ। ਠੀਕ ਹੈ, ਤਾਂ ਈਜ਼ੀ ਰੈਸਪੀ ਹੈ ਔਰ ਕੋਈ ਇਹਦੇ ਵਿੱਚ ਐਵੇਂ ਨਹੀਂ ਹੈਗਾ ਵੀ ਜਿਹਦੇ ਤੋਂ ਆਪਾਂ ਨੂੰ ਕੋਈ ਸਾਈਡ ਇਫੈਕਟ ਹੋਵੇ। ਦੇਖੋ ਗੁੜ ਹੈ, ਗੁੜ ਵੀ ਬਹੁਤ ਚੰਗਾ ਹੈ, ਨਾ, ਸਿਹਤ ਵਾਸਤੇ ਖਾਣਾ। ਗੁੜ ਦੇ ਵਿੱਚ ਆਇਰਨ ਹੁੰਦਾ ਹੈ, ਫੁੱਲ ਪਤਾਸਿਆਂ ਦੇ ਵਿੱਚ ਕੈਲਸ਼ੀਅਮ ਹੈ। ਆਪਾਂ ਦੋਨੋਂ ਚੀਜ਼ਾਂ ਨਾਲ ਦੇ ਮਤਲਬ ਵੀ ਦੋਨੋਂ ਚੀਜ਼ਾਂ ਇੱਕੋ ਚੀਜ਼ ਉਹਦੇ ਵਿੱਚੋਂ ਮਿਲ ਜਾਣਗੀਆਂ, ਹਨਾ। ਤੁਸੀਂ ਬਣਾ ਕੇ ਰੱਖੋ, ਤੁਸੀਂ ਜੇ ਕੋਈ ਰਿਸ਼ਤੇਦਾਰ ਆਉਂਦਾ ਤਾਂ ਵੀ ਤੁਸੀਂ ਆਪਾਂ ਇਹਨੂੰ ਅੱਗੇ ਵੀ ਗੈਸਟ ਨੂੰ ਵੀ ਦੇ ਸਕਦੇ ਹਾਂ, ਕਿਸੇ ਨੂੰ ਆਪਾਂ ਆਮ ਵੀ ਜਿਵੇਂ ਤੁਰਦੇ ਫਿਰਦੇ ਦੋ ਤਿੰਨ ਹਨਾ ਖਾ ਲਏ, ਉਵੇਂ ਵਧੀਆ ਵੀ ਲੱਗਦਾ, ਟੇਸਟ ਵਜੋਂ ਵਧੀਆ ਹੁੰਦਾ। ਜੇ ਤੁਸੀਂ ਇਹ ਸਵੇਰੇ ਦੁੱਧ ਨਾਲ ਲੈ ਲਵੋ ਨਾ, ਇੱਕ ਗਲਾਸ ਦੁੱਧ ਦੇ ਨਾਲ 4 ਤੋਂ 5 ਪੀਸ ਲੈ ਲਵੋ ਇਹਦੇ, ਬਹੁਤ ਜ਼ਿਆਦਾ ਫਾਇਦਾ ਕਰਦੇ ਨੇ। ਹੁਣ ਦੇਖੋ ਜਿਹੜਾ ਸਾਡਾ ਗੁੜ ਦਾ ਪੇਸਟ ਹੈ ਉਹ ਪਤਲਾ ਹੋ ਚੁੱਕਿਆ। ਠੀਕ ਹੈ ਜੀ, ਇੰਨੀ ਕੁ ਆਪਾਂ ਨੂੰ ਗਰੇਵੀ ਚਾਹੀਦੀ ਹੈ ਇਹਦੀ। ਠੀਕ ਹੈ, ਇੰਨਾ ਕੁ ਪਤਲਾ ਕਰਨਾ, ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਜ਼ਿਆਦਾ ਹੀ ਪਾਣੀ ਵੀ ਨਹੀਂ ਪਾਉਣਾ ਹੈਗਾ। ਬਸ ਆਪਾਂ ਓਨੇ ਗੁੜ ਦੇ ਵਿੱਚ ਆਪਾਂ ਅੱਧਾ ਕੁ ਗਲਾਸ ਪਾਣੀ ਪਾਇਆ ਜੀ।
ਹੁਣ ਆਪਾਂ ਇਹਦੇ ਵਿੱਚ ਪਾਤੇ ਜੀ ਫੁੱਲ ਪਤਾਸੇ, ਠੀਕ ਹੈ। ਇੰਨੇ ਕੁ ਪਤਲੇ ਇਹਦੇ ਵਿੱਚ ਹੀ ਪਾਉਣੇ ਨੇ। ਗੈਸ ਦਾ ਆਪਾਂ ਫਲੇਮ ਸਲੋ ਕਰ ਲੈਣੀ ਹੈ, ਠੀਕ ਹੈ ਜੀ। ਹਾਂਜੀ, ਆਪਾਂ ਇਹਨਾਂ ਨੂੰ ਤਾਂ ਕਰਕੇ ਥੋੜ੍ਹੇ ਜਿਹੇ ਪਤਲੇ ਉਹਦੇ ਵਿੱਚ ਪਾਇਆ ਗੁੜ ਦੇ ਵਿੱਚ, ਕਿਉਂਕਿ ਇਹ ਫਿਰ ਇਹ ਹੈ ਨਾ ਵੀ ਸਾਰਾ ਗੁੜ ਕੱਲੇ ਕੱਲੇ ਫੁੱਲ ਪਤਾਸੇ ਦੇ ਉੱਤੇ ਚੜ੍ਹ ਜਾਵੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਗੈਸ ਫਲੇਮ ਹੌਲੀ ਕਰਕੇ ਆਪਾਂ ਇਹਨੂੰ 2 ਜਾਂ 3 ਮਿੰਟ ਹਾਰਡਲੀ ਸਿਰਫ ਹੋਰ ਇਹਨੂੰ ਆਪਾਂ ਹਿਲਾਉਣਾ ਹੈ। ਉਸ ਤੋਂ ਬਾਅਦ ਚ ਗੁੜ ਨੇ ਵੀ ਥੋੜ੍ਹਾ ਥਿੱਕ ਹੋ ਜਾਣਾ, ਠੀਕ ਹੈ। ਸਾਰਿਆਂ ਦੇ ਵਿੱਚ ਮਿੱਠਾ ਵੀ ਆ ਜਾਣਾ ਫੁੱਲ ਪਤਾਸਿਆਂ ਦੇ ਵਿੱਚ। ਆਪਾਂ ਇਹਦੇ ਵਿੱਚ ਨਾ 2 ਚਮਚ ਦੇਸੀ ਘੀ ਦੇ ਪਾ ਦੇਣੇ ਨੇ, ਠੀਕ ਹੈ ਜੀ। ਫਿਰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਆਪਾਂ ਥਾਲ ਇੱਕ ਲੈ ਲੈਣਾ, ਥਾਲ ਥੋੜ੍ਹਾ ਖੁੱਲ੍ਹਾ ਲਿਓ ਵੱਡਾ, ਤੇ ਉਹਦੇ ਵਿੱਚ ਵੀ ਆਪਾਂ ਚੰਗੀ ਤਰ੍ਹਾਂ ਘਿਓ ਲਗਾ ਦੇਣਾ। ਇਹਦੇ ਵਿੱਚ ਵੀ ਅਸੀਂ ਦੇਸੀ ਘਿਓ ਹੀ ਲਗਾਇਆ ਥਾਲ ਦੇ ਵਿੱਚ ਵੀ, ਠੀਕ ਹੈ ਜੀ। ਇਹਨੂੰ ਆਪਾਂ ਬਰੱਸ਼ ਦੇ ਨਾਲ ਨਾ ਆਪਾਂ ਸਾਰੇ ਥਾਲ ਦੇ ਉੱਤੇ ਇਹਨੂੰ ਲਗਾ ਲੈਣਾ, ਤਾਂ ਕਿ ਜਿਹੜਾ ਆਪਣਾ ਇਹ ਮਿਸ਼ਰਣ ਹੈ ਨਾ ਉਹ ਇਹਦੇ ਉੱਤੇ ਚਿਪਕ ਨਾ ਜਾਵੇ, ਕਿਉਂਕਿ ਆਪਾਂ ਇਹਨੂੰ ਬਾਅਦ ਵਿੱਚ ਉਤਾਰਨਾ ਹੈ, ਠੀਕ ਹੈ ਜੀ। ਹੁਣ ਆਪਾਂ ਸਾਰੇ ਜਿੰਨੇ ਉਹ ਮਖਾਣੇ ਨੇ ਨਾ, ਸਾਰੇ ਆਪਾਂ ਇਹਦੇ ਵਿੱਚ ਕੱਢ ਦੇਣੇ ਨੇ ਥਾਲ ਦੇ ਵਿੱਚ।
ਹਾਂਜੀ, ਜਿਹੜੀ ਆਪਾਂ ਫੁੱਲ ਪਤਾਸਾ ਕੈਂਡੀ ਬਣਾਈ ਸੀਗੀ, ਠੀਕ ਹੈ, ਦੇਖੋ ਆਪਾਂ ਉਹਨੂੰ ਐਵੇਂ ਕੱਲੀ ਕੱਲੀ ਕਰਕੇ ਪਹਿਲਾਂ ਪਲੇਟ ਦੇ ਵਿੱਚ ਰੱਖਤਾ ਸੀ। ਦੇਖੋ ਵੈਸੇ ਦੇਖਣ ਨੂੰ ਵੀ ਕਿੰਨੀ ਸੋਹਣੀ ਲੱਗ ਰਹੀ ਹੈ। ਤੁਹਾਡੀ ਮਰਜ਼ੀ, ਤੁਸੀਂ ਇਹਦੇ ਤੇ ਤਿਲ ਵੀ ਪਾ ਸਕਦੇ ਹੋ, ਠੀਕ ਹੈ। ਤੇ ਦੇਖੋ ਇਹ ਨਾ ਐਵੇਂ ਮਤਲਬ ਵੀ ਆਵਾਜ਼ ਆ ਰਹੀ ਹੈ ਨਾ, ਠੀਕ ਹੈ, ਠੀਕ ਹੈ ਜੀ। ਤੁਸੀਂ ਨਾ ਇਹਨੂੰ ਕਿਸੇ ਵੀ ਏਅਰ ਟਾਈਟ ਡੱਬੇ ਦੇ ਵਿੱਚ ਪਾ ਕੇ ਰੱਖ ਦਿਓ। ਇਹ ਖਾਣ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਆਪਣੇ ਘਰਾਂ ਦੇ ਵਿੱਚ ਜ਼ਰੂਰ ਬਣਾ ਕੇ ਦੇਖੋ, ਆਪਣੇ ਬੱਚਿਆਂ ਨੂੰ ਨਾ ਕੈਂਡੀਜ਼ ਦੀ ਜਗ੍ਹਾ ਇਹ ਦਿਆ ਕਰੋ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਠੀਕ ਹੈ। ਜਿਵੇਂ ਅਸੀਂ ਇਹ ਬਣਾਈ ਹੈ ਨਾ, ਐਵੇਂ ਤੁਸੀਂ ਬਦਾਮਾਂ ਨੂੰ ਵੀ ਬਣਾ ਸਕਦੇ ਹੋ, ਠੀਕ ਹੈ। ਰੋਸਟ ਕਰਕੇ ਬਦਾਮਾਂ ਨੂੰ ਵੀ ਗੁੜ ਦੇ ਵਿੱਚ ਉਹ ਕਰ ਸਕਦੇ ਹੋ, ਰੋਸਟ ਕਰ, ਰੈਪ ਕਰ ਸਕਦੇ ਹੋ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਹੈ ਤਾਂ ਸਾਡੇ ਚੈਨਲ Aapnirasoi ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ।